ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਘਰਿਆਲਾ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਲਾਟੀ ਡੇਅਰੀ ਫਾਰਮ ਵਾਲੇ ਵੀਰ ਹਰਾਂ ਕੋਲੇ ਪਹੁੰਚੇ ਅੱਜ। ਪਹਿਲੇ ਸ਼ਾਟ ਦੇ ਵਿੱਚ ਤੁਹਾਨੂੰ ਵੀਡੀਓ ਦੇ ਵਿੱਚ ਤਿੰਨ ਮੱਝਾਂ ਝੋਟੀਆਂ ਵਿਖਾਉਣੀਆਂ ਤੇ ਸੱਜਣੋ ਚੰਗੇ ਦੁੱਧ ਤੇ ਚੱਲਦੀਆਂ ਹੋਈਆਂ, ਨੋਟ ਕਰ ਲਿਓ। ਕੋਈ ਗੱਭਣਾ ਮਈਆਂ ਦਾ ਦੁੱਧ ਨਹੀਂ ਦੱਸਦੇ, ਸੂਈਆਂ ਸਮਾਈਆਂ ਬਿਲਕੁਲ ਤਾਜ਼ੇ ਬੱਚੇ ਆ। ਬੂਰੀ ਜਿਹੜੇ ਭਰਾ ਫੋਨ ਲਾਉਂਦੇ ਸੀ ਵੀ ਯਾਰ ਬੂਰੀ ਕਿਤੇ ਚੰਗੀ ਨਿਕਲੇ ਤਾਂ ਜ਼ਰੂਰ ਦੱਸਿਓ, ਬੂਰੀ ਲੈ ਕੇ ਵੀ ਹਾਜ਼ਰ ਹੋ ਗਏ ਆ। ਤੇ ਦੋ ਮੋਹਰਾ ਦੀਆਂ ਝੋਟੀਆਂ ਸੱਜਣੋ ਬੜੇ ਚੰਗੇ ਦੁੱਧ ਤੇ ਚੱਲਦੀਆਂ ਪਈਆਂ। ਆਹ ਦੇਖੋ ਇੱਥੋਂ ਇਹਨਾਂ ਦੇ ਥਣ ਲੇਵੇ ਦੀ ਕੁਆਲਿਟੀ, ਬਾਕੀ ਕਿਹੜਾ ਕਿਹੜਾ ਸੂਆ, ਕਿੰਨਾ ਕਿੰਨਾ ਦੁੱਧ ਆ, ਇਹਨਾਂ ਰਾਣੀਆਂ ਕੋਲੇ ਹਾਜ਼ਰ, ਉਹ ਵੀ ਆਪਾਂ ਗੱਲਬਾਤ ਜਿਹੜੀ ਸੱਜਣੋ ਕਰਾਂਗੇ। ਆਹ ਵੇਖੋ, ਇਹਦੇ ਤੋਂ ਹੀ ਸ਼ੁਰੂ ਕਰਾਂਗੇ, ਕਿੰਨੇ ਟਾਈਮ ਦੀ ਸੂਈ ਆ ਤੇ ਕਿੰਨੇ ਦੁੱਧ ਤੇ ਆ ਗਈ ਆ। ਤੇ ਜਿਹੜਾ ਵੀ ਪਸ਼ੂ ਸੱਜਣੋ ਪਸੰਦ ਆ ਜਾਂਦਾ, ਰਿਕਵੈਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਆ ਕਿ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਤੇ ਨਗੀਨੇ ਹੀ ਆ ਤਿੰਨੇ, ਜਦੋਂ ਆ ਕੇ ਵੇਖੋਗੇ ਤੁਹਾਡੇ ਪਸੰਦ ਆਉਣਗੀਆਂ, ਕਿਉਂਕਿ ਢਾਂਚੇ ਵਾਲੇ ਪੱਖ ਤੋਂ ਬਹੁਤ ਜ਼ਿਆਦੇ ਖਬਰਦਾਰ ਵੱਡੇ ਢਾਂਚੇ ਦੀਆਂ ਮਈਆਂ ਤੇ ਲੇਵੇ ਭਾਂਡੇ ਵਾਲੀਆਂ ਵੀ ਕਿਆ ਬਾਤਾਂ ਹੀ ਆ। ਬਰੀਡ ਤੇ ਕੰਮ ਕਰਨ ਲਈ, ਚੰਗੇ ਬੱਚੇ ਲੈਣ ਲਈ ਤੇ ਚੰਗੇ ਦੁੱਧ ਵਾਲੀ ਸਟਾਰਟਿੰਗ ਦੇ ਵਿੱਚ ਜਿਹੜੀ ਮੱਝ ਵਿਖਾਉਣ ਲੱਗਿਆ ਸੱਜਣੋ, ਬਹੁਤ ਚੰਗਾ ਦੁੱਧ ਮਗਰਲੇ ਸੂਏ ਦਾ ਕਰਮ ਵਾਲੀ ਦਾ। ਤੇ ਆਜੋ ਲਈਏ ਜਾਣਕਾਰੀ, ਤੋਰ ਕੇ ਵੇਹਣੇ ਆ, ਰੇਟ ਵੀਡੀਓ 'ਚ ਹੋਣਗੇ, ਜਿਹੜੀ ਪਸੰਦ ਆ ਗਈ ਆ ਕੇ ਵੇਖ ਲਿਓ, ਤਸੱਲੀ ਨਾਲ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ ਹੋਊਗਾ। ਅਮਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ। ਚੜ੍ਹਦੀਆਂ ਕਲਾ, ਤੁਸੀਂ ਸੁਣਾਓ? ਐ ਚੜ੍ਹਦੀ ਕਲਾ।
ਤੇ ਨਾਮ ਮੇਰੇ ਵੀਰ ਦਾ?
ਗੁਰਪ੍ਰੀਤ ਸਿੰਘ ਗੋਪੀ ਕਰਕੇ ਜਾਂਦੇ ਨੇ।
ਗੋਪੀ ਘਰਿਆਲਾ, ਸਾਰੇ ਜਾਣਦੇ ਹਨਾ, ਆਨਲਾਈਨ ਜਿਹੜੇ ਪਸ਼ੂਆਂ ਦਾ ਲੈਣ ਦੇਣ ਕਰਦੇ ਆ ਤੇ ਗੋਪੀ ਘਰਿਆਲੇ ਦੇ ਨਾਂ ਨਾਲ ਸਾਰੇ ਜਾਣਦੇ ਆ।
ਹਾਂਜੀ, ਸਾਰੇ ਹੀ ਜਾਂਦੇ। ਹਾਂ ਹਾਂ, ਸਾਰੇ ਜਾਂਦੇ।
ਤੇ ਐਡਰੈਸ ਆਪਣਾ ਸਾਰਾ ਪ੍ਰੋਪਰ ਦੱਸ ਦਈਏ,
ਹਾਂ, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਜੇ ਕਿਸੇ ਵੀਰ ਮਾਲਵੇ ਵੱਲੋਂ ਆਉਣਾ, ਫਿਰ ਹਰੀਕਿਆਂ ਤੋਂ ਆਪਣਾ ਗਿਆਰਾਂ ਕਿਲੋਮੀਟਰ।
ਹਰੀਕੇ ਪੱਤਨ ਤੋਂ ਗਿਆਰਾਂ ਕਿਲੋਮੀਟਰ।
ਹਾਂਜੀ, ਤੇ ਜੇ ਉਹ ਦੁਆਬਾ ਵੀ ਜੇ ਹਰੀਕਿਆਂ ਥਾਣੀ ਜ਼ਿਆਦਾ ਆਉਂਦਾ ਵਾ, ਕਿਉਂਕਿ ਆਮ ਵੀਰ ਸਭ ਤੋਂ ਜ਼ਿਆਦਾ ਸੁਲਤਾਨਪੁਰ ਲੋਧੀ ਵਾਲੇ ਥੋੜ੍ਹੇ ਜਿਹੇ ਪਰੇਸ਼ਾਨ ਹੁੰਦੇ ਆ।
ਠੀਕ ਆ, ਹਾਂ ਵੱਡੇ ਰੋਡ ਤੋਂ ਹੀ ਆਉਣਾ ਪੈਣਾ। ਠੀਕ ਆ, ਮਖੂੋਂ ਹੋ ਕੇ ਹਰੀਕੇ, ਉਹੀ ਸਹੀ ਰਹਿੰਦਾ ਹਨਾ।
ਉਹਨਾਂ ਨੂੰ ਇਹ ਆ ਵੀ ਵਾਇਆ ਹਰੀਕੇ ਹੀ, ਹਰੀਕੇ ਹੀ ਆ। ਹਾਂ, ਉਹ ਬਿਲਕੁਲ ਉਹ ਤੋਂ ਵੀ ਉਹਨਾਂ ਨੂੰ ਲੋਕਲ ਜਿਹਾ ਪੈ ਜਾਣਾ ਵਾ।
ਠੀਕ ਆ। ਤੇ ਗੋਪੀ ਵੀਰੇ ਆਪਣਾ ਨੰਬਰ,
ਹਾਂਜੀ। ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ।
ਵੈਸੇ ਤਾਂ ਚਲੋ ਆਪਾਂ ਸਕਰੀਨ ਤੇ ਵੀ ਚਲਾਵਾਂਗੇ ਦੋਨੇ ਨੰਬਰ ਹੀ ਹਨਾ।
ਹਾਂ,
ਤੇ ਆਹ ਝੋਟੀ ਆਪਣੀ ਸਟਾਰਟ ਕਰੀਏ ਤਾਂ ਗੋਪੀ ਸੂਆ ਕਿਹੜਾ ਸੂਈ ਆ?
ਇਹ ਸੰਧੂ ਸਾਹਿਬ ਤੀਜੇ ਸੂਏ ਓਰੀਜਨਲ ਆ, ਦੂਜੇ ਸੂਏ ਵੀਹ ਲੀਟਰ ਦੁੱਧ ਚਵਾਇਆ ਵਾ।
ਠੀਕ ਆ, ਤੀਜਾ ਸੂਈ ਆ ਤੇ ਦੂਜੇ ਸੂਏ ਵੀਹ ਦੁੱਧ ਚਵਾਇਆ ਕਰਮ ਵਾਲੀ ਨੇ।
ਹਾਂ, ਚਵਾਇਆ ਵਾ।
ਇਹ ਜਿਵੇਂ ਆਪਣੀ ਗੱਲਬਾਤ ਹੋਈ ਵੀ ਆਪਣੇ ਆਪ ਦੇ ਘਰੋਂ ਹੀ ਆਈ ਆ।
ਇਹ ਘਰੋਂ ਆਈ ਬਿਲਕੁਲ।
ਠੀਕ ਆ। ਤੇ ਹੁਣ ਇਹ ਕਿੰਨੇ ਟਾਈਮ ਦੀ ਸੂਈ ਆ ਤੇ ਕਿੰਨਾ ਦੁੱਧ ਆ ਸ਼ਾਹ ਜੀ?
ਇਹਨੂੰ ਅੱਜ ਪੰਜਵਾਂ ਦਿਨ ਜੇ ਹੋਊ, ਚੌਥਾ ਪੰਜਵਾਂ, ਇੱਕ ਦਿਨ ਵੱਧ ਦੱਸਾਂਗੇ ਆਪਾਂ।
ਠੀਕ ਆ, ਪੰਜ ਦਿਨਾਂ ਦੀ ਸੂਈ।
ਹਾਂ,
ਠੀਕ ਆ। ਤੇ ਹੁਣ ਬੌਲਾ ਮੰਨੀਏ ਦੁੱਧ ਕਿੰਨਾ ਚਵਾਈਏ ਜਿਹੜਾ ਕੋਈ ਸੱਜਣ ਆ ਜੇ?
ਇਹ ਆਪਣੇ ਕੋਲ ਤਾਂ ਵੇ ਕੰਡੇ ਦੀ ਵੀ ਆਪਾਂ ਵੀਡੀਓ ਬਣਾਈ ਦੋ ਟਾਈਮਾਂ ਦੀ।
ਠੀਕ ਆ, ਵੀ ਕੰਡੇ ਤੇ ਦੁੱਧ ਰੱਖਦੀ ਆ।
ਹਾਂ, ਕੱਟੀ ਨੂੰ ਛੱਡ ਕੇ ਪੰਦਰਾਂ ਲੀਟਰ ਚ ਆਉਂਦਾ ਆ। ਉਹ ਕਿਲੋ ਛੱਡੀ ਦਾ ਹੋਵੇ, ਡੇਢ ਛੱਡੀ ਦਾ ਹੋਵੇ, ਗਿੱਲਾ ਨਾੜੂ ਨਾਲ ਆ ਕੱਟੀ ਦੇ, ਖਾਣ ਬੋਲਦੀ ਆ।
ਕੱਟ ਜਿਹੜੀ ਇਹਦੇ ਕੋਲੇ ਕੱਟੀ ਉਹ ਖਾਣ ਬੁੱਲਦੀ ਆ ਤੇ ਪੰਦਰਾਂ ਦੁੱਧ ਆਪਾਂ ਚੋਣੇ ਪਏ ਆ ਕੱਟੀ ਨੂੰ ਚੰਗਾ ਕੇ।
ਹਾਂ, ਬੌਲਾ ਹੀ ਚੋਂਦਾ ਆ।
ਤੇ ਜੇ ਦੁੱਧ ਫਿਰ ਕੀ ਆਈਡੀਆ ਲਾਵੇ ਕੋਈ ਅੱਜ ਸੱਜਣ ਜਿਹੜਾ ਗਾਲ ਜਾ ਕੇ ਸਾਂਭਦਾ ਤੇ ਕਿੰਨਾ ਚੁ ਦੇਊਗੀ ਇਹ?
ਇਹ ਆਪਾਂ ਜੇ ਤਾਂ ਰਹਿੰਦੀ ਆਪਣੇ ਕੋਲ, ਇਹਦੇ ਵਿੱਚ ਅੱਜ ਆਪਾਂ ਰੇਟ ਨਹੀਂ ਕਰਨਾ, ਲੈਣ ਦੇਣ ਕਰਨਾ ਅੱਜ ਦੀ ਤਰੀਕ ਦਾ।
ਠੀਕ ਆ, ਠੀਕ ਆ, ਠੀਕ ਆ ਜੀ,
ਤੇ ਜੇ ਆਪਾਂ ਚਵਾ ਕੇ ਦੇਣੀ ਆ ਫਿਰ ਉਦੋਂ ਦੀਆਂ ਗੱਲਾਂ ਹੋਣਗੀਆਂ। ਆਪਾਂ ਚਵਾ ਦਈਏ ਬਾਈ ਲੀਟਰ, ਆਪਾਂ ਚਵਾ ਦਈਏ ਤੇਈ ਲੀਟਰ।
ਠੀਕ ਆ। ਵੀਹ ਤੋਂ ਪਲੱਸ ਚਵਾ ਦਿਆਂਗੇ।
ਹਾਂ, ਚਵਾ ਦਿਆਂਗੇ ਵੀਹ ਤੇ ਇਹਨੂੰ ਕਰਮ ਵਾਲੀ ਨੂੰ ਬਸ ਥੋੜੇ ਦਿਨਾਂ ਦੀ ਖੇਡ ਆ।
ਆਹੋ, ਜਿਹੜੇ ਹਿਸਾਬ ਨਾਲ ਪੰਦਰਾਂ ਆਪਾਂ ਚੋਣੇ ਆ, ਜੇ ਦੋ ਤਿੰਨ ਲੀਟਰ ਤਾਂ ਕੱਟੀ ਵੀ ਚੁੰਗਦੀ ਆ, ਸਤਾਰਾਂ ਅਠਾਰਾਂ ਤੇ ਜਾ ਖੜੀ ਆ ਹਨਾ।
ਚੋ ਚੁੰਗਦੀ ਚੁੰਗਦੀ ਜਾ ਖੜੀ ਆ ਤੇ ਅਜੇ ਵੰਡ ਨਹੀਂ ਜੇ ਚੁੱਕਦੀ,
ਤੇ ਗਾੜੀ ਵੀ ਮੈਂ ਕਹਿੰਦਾ ਵੀ ਕੀ ਕਹਿਣੇ ਹੋ ਹਨਾ,
ਖਤਮ ਹੀ ਕੋਈ ਨਹੀਂ। ਮੈਂ ਨਾ ਕੋ ਆਊਗਾ, ਕੋ ਵੇਖੂਗਾ ਕਿ ਖੁਸ਼ ਹੋਊਗਾ।
ਵਾਕਿਆ ਹੀ ਹਨਾ ਵੀ ਸੱਜਣੋ ਗਾੜੀ ਬਰਾਬਰ ਹੀ ਹੋਊਗੀ ਮੈਂ ਦੀ, ਓਨਾ ਹੀ ਲੇਵਾ ਗਾਂਹ ਨੂੰ ਤੇ ਓਨਾ ਹੀ ਪਛਾਣ ਨੂੰ, ਧੁੰਨੀ ਤੱਕ ਲੇਵਾ ਲੱਗਿਆ ਹੋਇਆ।
ਹਾਂ,
ਤੇ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਨਾ ਵੀ ਜਾਤ ਤੇ ਬਰੀਡ ਦੇ ਬੱਚੇ ਲੈਣੇ ਆ ਤਾਂ ਬਹੁਤ ਚੰਗੇ ਟੌਪ ਦੇ ਬੱਚੇ ਲਾਊਗੀ।
ਬਰੀਡ ਤੋਂ ਹੀ ਸ਼ੁਰੂ ਹਿਸਾਬ ਨਾਲ ਇੱਕ ਤਾਂ ਕੱਟੀ ਦੀ ਤਿਆਰ ਹੋਏ ਨੇ।
ਇੱਕ ਤਾਂ ਕੱਟੀ ਆ ਹੀ ਗਈ ਮਗਰ ਹਨਾ ਚੰਗੇ ਮਾਲੀ ਦੀ, ਤੇ ਇਹ ਆਪ ਵੀ ਕਿਸੇ ਚੰਗੇ ਦੀ ਆ ਜਿਹੜੀ ਇੰਨਾ ਦੁੱਧ ਕੱਢਦੀ ਆ।
ਹਾਂ, ਆ ਗਈ ਬਿਲਕੁਲ। ਹਾਂ ਹਾਂ, ਆਪ ਵੀ ਕਿਸੇ ਚੰਗੇ ਦੀ।
ਤੇ ਇਹਦੇ ਕੋਲੇ ਉਹ ਕੱਟੀ ਆ ਨਿੱਕੀ ਗਿੱਲੇ ਨਾੜੂਏ ਤੇ।
ਹਾਂ, ਬਿਲਕੁਲ ਗਿੱਲੇ ਨੜੂਏ ਤੇ।
ਲੈ ਵੀਰੇ ਕੱਢੀ ਬਾਹਰ, ਇਹਦੀ ਤੋਰ ਕਰਾਈਏ ਚੈੱਕਅਪ। ਲਓ ਵੀ ਸੱਜਣੋ, ਕੱਦ ਦਾ ਤੁਰਦੀ ਮੈਂ ਦਾ ਵੀਰ ਦੇ ਕੱਦ ਤੋਂ ਵੀ ਅੰਦਾਜ਼ਾ ਲਾ ਲਿਓ। ਤੇ ਬਾਕੀ ਨਾ ਇੱਕ ਇਹ ਵੀ ਨੋਟ ਕਰ ਲਿਓ ਵੀ ਸਾਂਭਣ ਵਾਲੇ ਸੱਜਣਾ ਨੇ ਵੀ ਦੁੱਖ ਤੋੜੇ ਆ, ਕੋਈ ਐ ਨਹੀਂ ਹੈਗਾ ਵੀ ਜੇ ਮੈਂ ਚੰਗੀ ਸੀ ਤਾਂ ਸਾਂਭੀ ਘੱਟ ਆ। ਜਿਵੇਂ ਕਹਿੰਦੇ ਨਾ ਆੜਤੀਆਂ ਦੇ ਸਰਾਣੇ ਵਾਂਗੂ ਐਨ ਗੁੰਦੀ ਪਈ ਆ, ਵੇਖੋ ਹੈ ਨਾ ਕਿਆ ਬਾਤ। ਤੇ ਸਿੰਗ ਵੀ ਕੁਦਰਤ ਨੇ ਇਹਨੂੰ ਘਟ ਕੇ ਲਾਏ ਆ ਇੱਕੋ ਜੇ, ਕੋਈ ਐ ਨਹੀਂ ਹੈਗਾ ਇੱਕ ਉੱਚਾ ਇੱਕ ਨੀਵਾਂ, ਹਰ ਪੱਖ ਤੋਂ ਪੂਰੀ ਮੈਂ ਆ ਗੋਪੀ ਘਰਿਆਲੇ ਵਾਲੇ ਵੀਰ ਕੋਲੇ। ਘੁਮਾ ਲਓ ਸ਼ਾਹ ਜੀ। ਵੇਖੋ ਸੱਜਣੋ ਬਾਡੀ ਸਟਰਕਚਰ, ਵੇਲ ਤੇ ਦੁੱਧ ਵਾਲਾ ਪੱਖ ਥੋੜਾ ਜਿਹਾ ਘਰੇ ਜਾਣ ਲੱਗੀ ਕਾਹਲੀ ਕਰੂਗੀ। ਤੇ ਬਾਕੀ ਕਿਆ ਬਾਤਾਂ ਹੀ ਆ। ਚਲੋ ਆਪਣਾ ਮੇਲ ਅੱਜ ਪਹਿਲੀ ਵਾਰੀ ਆ ਤੇ ਪਰ ਪਸ਼ੂ ਬਾਈਆਂ ਦੇ ਕੋਲੇ ਰੂਹ ਖੁਸ਼ ਵਾਲੇ ਆ, ਕਿਉਂਕਿ ਤੁਸੀਂ ਵੀ ਆ ਕੇ ਵੇਖੋਗੇ ਤਾਂ ਤੁਹਾਡੀ ਵੀ ਰੂਹ ਖੁਸ਼ ਹੋਊਗੀ। ਆ ਆ ਗਈ ਸੱਜਣੋ ਇਹਦੀ ਕੱਟੀ, ਇਹ ਵੀ ਨੋਟ ਕਰ ਲਿਓ। ਆਹ ਕੱਟੀ ਨੂੰ ਇਹਨੇ ਜਨਮ ਦਿੱਤਾ ਕਰਮਾਂ ਵਾਲੀ ਨੇ। ਲੈ ਚਲੋ ਵੀਰ ਜੀ, ਵੇਖਿਓ ਸੱਜਣੋ ਇੱਥੋਂ ਭਲਵਾਨਾਂ ਵਰਗੀ ਮੈਂ ਆ, ਤੇ ਚੰਗੀ ਸਾਂਭਿਓ ਤੇ ਚੰਗਾ ਦੁੱਧ ਮੰਨ ਕੇ ਚੱਲੋ ਵੀ ਐਤਕੀ ਤੁਸੀਂ ਇਹਦੇ ਕੋਲੋਂ ਚੋਵੋਗੇ। ਤੇ ਅੱਜ ਦਾ ਫਿਰ ਰੇਟ ਗੋਪੀ ਵੀਰੇ ਕੀ ਰਹੂਗਾ ਇਹਦਾ?
ਰੇਟ ਤਾਂ ਸੰਧੂ ਸਾਹਿਬ ਐਤਕੀ ਲੋਕਾਂ ਨੇ ਮੰਡੀ ਤੇ ਵੇਖ ਹੀ ਲਿਆ ਵਾ ਵੀ ਜੋ ਦੀਵਾਲੀ ਤੇ ਰਿਹਾ ਵਾ।
ਹਾਂਜੀ ਹਾਂ,
ਤੇ ਵੀਹ ਲੀਟਰ ਵਾਲੀ ਮੂੰਹ ਨਾਲ ਦੇਣਾ, ਵੀਹ ਲੀਟਰ ਦੁੱਧ ਸੰਧੂ ਸਾਹਿਬ ਬਹੁਤ ਹੁੰਦਾ ਵਾ ਮੱਝ ਦਾ,
ਆਹ ਗਾਂ ਮਸਾਂ ਕੱਢਦੀ ਆ ਤੰਗ ਕੇ, ਮੂੰਹ ਨਾਲ ਤਾਂ ਕਹਿ ਦਈਦਾ ਜੀਵ ਨਾ ਹਨਾ।
ਮੂੰਹ ਨਾਲ ਤਾਂ ਕਹਿ ਹੀ ਦੇਣਾ। ਤੇ ਫਿਰ ਜਿੰਨਾ ਵੀਹ ਲੀਟਰ ਚੋਣਾ ਵਾ ਫਿਰ ਉਹਦਾ ਰੇਟ ਤਾਂ ਲੱਗਣਾ ਹੀ ਲੱਗਣਾ,
ਜਦੋਂ ਹਾਂ ਜੇ ਚੀਜ਼ ਚੰਗੀ ਲੈਣੀ ਆ ਤੇ ਪੈਸੇ ਖਰਚ ਤਾਂ ਹੋਣੇ ਹੀ ਆ।
ਤੇ ਰੇਟ ਭਰਨਾ ਪੈਣਾ ਹੋਣਾ ਹੀ ਆ। ਅੱਜ ਇਹਦਾ ਸੰਧੂ ਆਪਾਂ ਇਹਨੇ ਦੋਵਾਂ ਵਾਲਾ ਕਰਨਾ ਤੇ ਉਹਨਾਂ ਦੀ ਬੰਨ ਛੱਡ ਤੇ ਵੰਡ ਉਹਨਾਂ ਦਾ ਦੂਣਾ।
ਇਹ ਤੇ ਕੰਮ ਵੀ ਦੋਵਾਂ ਮਈਆਂ ਵਾਲਾ ਕਰਨਾ ਇਹਨੇ ਹਨਾ, ਦੂਣਾ ਇਹਦਾ ਕੱਲੀ ਦਾ।
ਹਾਂ, ਜਿੰਨੇ ਸ਼ੌਂਕ ਨਾਲ ਰੱਖਣਾ ਨਾਲੇ ਬਰੀਡ ਤੇ ਕੰਮ ਕਰਨਾ, ਇੱਕੋ ਹੀ ਲੈ ਜੇ।
ਬਿਲਕੁਲ ਸਿਆਣੀ ਗੱਲ,
ਦੋ ਬੰਨੀ, ਇੱਕ ਗੱਲ ਹੋਰ, ਦੋ ਬੰਨੀ ਬਹਿ ਕੇ ਚੋ ਗਾਵਾਂ ਕੋ।
ਗਾਵਾਂ ਵਾਂਗੂ ਇਹ ਨਹੀਂ ਹੈਗਾ ਵੀ ਹਨਾ
ਹਾਂ ਨਾ ਨਾ, ਇਹ ਨਹੀਂ ਵੀ ਭੁੜਕ ਗਿਆ ਹੋ ਜੂ ਹੋ ਜੂ, ਜਿਹੜੀਆਂ ਲੱਤਾਂ ਤੇ ਕਰਮ ਵਾਲੀ ਖਲੋ ਗਈ ਖਲੋ ਗਈ।
ਉੱਥੇ ਬਾਲਟੀ ਉਦੋਂ ਚੱਕ ਕੇ ਉੱਠਣੀਆਂ।
ਉਹ ਹਾਂ ਚੱਕ ਗਈ।
ਤੇ ਫੇਰ ਵੀ ਕੋਈ ਲਾ ਦਈਏ ਗੈਸ ਅੱਜ ਭੈਣਾਂ ਭਰਾਵਾਂ ਨੂੰ ਥੋੜਾ ਜਿਹਾ ਵੰਡ।
ਅੱਜ ਆਪਾਂ ਸੰਧੂ ਇਹ ਦੋ ਲੱਖ ਦੀ ਦਵਾਂਗੇ ਲਾਸਟ,
ਠੀਕ ਆ, ਅੱਜ ਅੱਜ ਦਾ ਰੇਟ ਜਿਹੜਾ ਆਪਣਾ ਹੋਊਗਾ ਉਹ ਦੋ ਲੱਖ ਰੁਪਈਆ ਹੋਊਗਾ।
ਦੋ ਲੱਖ ਰੁਪਈਆ।
ਤੇ ਚਲੋ ਜੇ ਕੋਈ ਸੱਜਣ ਪਹਿਲੀ ਵਾਰੀ ਮਿਲੇ ਫੋਨ ਲਾਉਂਦਾ ਤੇ ਮਾਨ ਤਾਨ ਮਾੜਾ ਮੋੜ ਕਰ ਦਿਆਂਗੇ ਹਨਾ।
ਹਾਂ ਕਰ ਦਿਆਂਗੇ ਆਪਾਂ, ਕਰ ਦਿਆਂਗੇ।
ਬਾਕੀ ਐਡੀ ਮੈਂ ਲੱਭਦੀ ਵੀ ਨਹੀਂ ਹਨਾ, ਜਦੋਂ
ਹਾਂ, ਤੇ ਮੰਡੀਆਂ 'ਚ ਇਹਨਾਂ ਦਾ ਹੀ ਸਾਢੇ ਪੰਜ, ਛੇ, ਸਾਢੇ ਚਾਰ ਤੇ ਵਿਕੀਆਂ ਵੀ ਹੈਗੀਆਂ ਉੱਥੇ।
ਵਾਕਿਆ ਕੋਈ ਸ਼ੱਕ। ਇੱਕ ਗਿੱਠ ਚੌੜਾ ਲੇਵਾ ਸੱਜਣੋਂ, ਪਿੱਛੋਂ ਐਵੇਂ ਨਹੀਂ ਦੁੱਧ ਕੱਢਦੀ, ਕੋਈ ਗੱਲਬਾਤ ਹੈਗੀ ਆ। ਤੇ ਗੋਪੀ ਵੀਰੇ ਜਿਹੜੀ ਅਗਲੀ ਮੈਂ ਆਪਣੀ, ਇਹਦਾ ਕੀ ਹਿਸਾਬ ਆ? ਇਹ ਸੂਆ ਕਿਹੜਾ ਸੂਈ ਆ?
ਇਹ ਦੂਜੇ ਸੂਏ ਝੋਟੀ ਸੂਈ ਹੈ।
ਦੂਜਾ ਸੂਆ ਸੂਈ ਆ।
ਹਾਂ, ਇਹਦੇ ਵੀ ਆਪਾਂ ਸਤਾਰਾਂ ਅਠਾਰਾਂ ਲੀਟਰ ਦੀ ਗਾਰੰਟੀ ਦੇਵਾਂਗੇ।
ਠੀਕ ਆ, ਸਤਾਰਾਂ ਅਠਾਰਾਂ ਲੀਟਰ ਦੀ।
ਹਾਂ,
ਇਹ ਹੁਣ ਕਿੰਨੇ ਚਿਰ ਦੀ ਸੂਈ ਤੇ ਕਿੰਨਾ ਦੁੱਧ ਆ?
ਇਹਨੂੰ ਅੱਜ ਤੀਜਾ ਡੰਗ ਚੋਇਆ ਜੀ।
ਤੀਸਰਾ ਦਿਨ, ਤੀਜਾ ਡੰਗ ਹੀ ਚੋਇਆ ਵੀ ਮੰਨ ਲਾ ਹਜੇ ਤਾਂ ਬੌਲੇ 'ਚ ਹੀ ਫਿਰਦੀ ਆ।
ਹਾਂ, ਤੀਜਾ ਡੰਗ। ਬੌਲੇ 'ਚ ਫਿਰਦੀ, ਬੌਲਾ ਵੀ ਇਹਦਾ ਬਹੁਤ ਚੰਗੀ ਸਟਾਰਟ ਹੈ, ਤੇਰਾਂ ਚੌਦਾਂ ਤੇਰਾਂ ਚੌਦਾਂ ਤੋਂ ਸਟਾਰਟ ਹੋਈ ਹੈ।
ਠੀਕ ਹੈ, ਇਹਨੇ ਪਿਛਲੇ ਸੂਏ ਦੁੱਧ ਕਿੰਨਾ ਦਿੱਤਾ?
ਇਹਨੇ ਪਹਿਲੇ ਸੂਏ ਸਤਾਰਾਂ ਅਠਾਰਾਂ ਦਿੱਤਾ ਵਾ, ਦੂਜਾ ਸੂਈ ਆ।
ਹੁਣ ਦੂਜਾ ਸੂਈ ਆ। ਬੱਚਾ ਇਹਦੇ ਕੋਲੇ
ਬੱਚਾ ਕਰੋ ਪੂਰਾ ਕੱਟਾ।
ਆ ਜਿਹੜਾ ਕੱਟਾ ਇਹਦਾ ਬੂਰਾ ਬੱਚਾ ਵਾ, ਕਿੱਧਰ ਨੂੰ ਲੈ ਗਈ ਹਨਾ, ਕਿੱਡਾ ਸੋਹਣਾ ਲੱਗੀ ਆ ਬੂਰਾ ਕੱਟਾ।
ਹਾਂ ਪੂਰਾ ਆ ਵੇ। ਹਾਂ,
ਤੇ
ਇਹ ਆਪਾਂ ਨੂੰ ਘਰੋਂ ਲਈ ਆ ਆਪਦੇ, ਇਹ ਵੀ ਇਹਨਾਂ ਆਖਿਆ ਵੀ ਇਹਨੇ ਬੱਚਾ ਪੂਰਾ ਹੀ ਦੇਣਾ ਵਾ।
ਅੱਛਾ ਵੀ ਪਹਿਲੇ ਸੂਏ ਵੀ ਬੱਚਾ ਬੂਰਾ ਹੀ ਦਿੱਤਾ
ਹਾਂ, ਆਪਾਂ ਗੱਲ ਵੀ ਕਰਾ ਸਕਦੇ ਆ ਵੀ ਜਿਹੜੇ ਆਪਣੇ ਸੱਜਣਾ ਤੋਂ ਆਈ, ਉਹਨਾਂ ਪਹਿਲਾਂ ਆਖਿਆ ਵੀ ਪੂਰਾ ਬੱਚਾ ਦੇਣਾ, ਕੱਟੀ ਦੇ ਦੇ, ਕੱਟਾ ਦੇ ਦੇ।
ਵੀ ਚਲੋ ਉਹਦਾ ਤਕਦੀਰ ਆ ਹਨਾ, ਤੇ ਦੇਊਗੀ ਬੂਰਾ ਹੀ।
ਹਾਂ, ਦੇਊਗੀ ਪੂਰਾ ਜੀ।
ਬਾਕੀ ਸੰਭੀ ਸੁੰਭੀ ਚੰਗੀ ਆ, ਪੈਠ ਪੁੜਾ ਬਹੁਤ ਚੰਗਾ, ਚੰਗਾ ਦੁੱਧ ਮੈਂ ਪਾਊਗੀ ਹਨਾ।
ਚੋਣ ਇਹਨੂੰ ਮੁਕਾ ਦੀਆਂ ਗੱਲਾਂ, ਚੋਣ ਇਹਨੂੰ ਮੁਕਾ ਦੀਆਂ ਗੱਲਾਂ।
ਠੀਕ ਹੈ, ਇੱਕ ਨੰਬਰ।
ਹਾਂ,
ਇਹਦੀ ਵੀ ਤੋਰ ਕਰਾਈਏ ਵੀਰ ਜੀ ਚੈੱਕ।
ਸੱਜਣੋ, ਬੱਚਾ ਤੁਹਾਨੂੰ ਚੈੱਕ ਕਰਾਉਣੇ ਆ, ਜਿਵੇਂ ਗੱਲਾਂ ਬਾਤਾਂ ਹੋਈਆਂ ਨਾ ਵੀ ਬੂਰਾ ਪਹਿਲੇ ਸੂਏ ਦਾ ਵੀ ਤੇ ਦੂਜੇ ਦਾ, ਇਹ ਕੁਦਰਤੀ ਗੱਲਾਂ ਪਰਮਾਤਮਾ ਦੀ ਦੇਣ ਆ। ਤੇ ਚੰਗੇ ਦੁੱਧ ਵਾਲੀ ਮੈਂਹ ਆ, ਵੇਖਿਓ ਤੁਰਦੀ ਤੋਂ ਗੈਸ ਲਾ ਲਓ। ਵੇਖੋ ਕੁਆਲਿਟੀ ਕਰਮ ਵਾਲੀ ਦੀ, ਥਣ ਲੇਵੇ ਦੀ, ਵਿਰਲਾਂ ਵਰਲਾਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ, ਬਾਡੀ ਸਟਰਕਚਰ ਵੀ ਸੋਹਣਾ ਤੇ ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਬਹੁਤ ਚੰਗਾ। ਘੁਮਾ ਲਓ ਸ਼ਾਹ ਜੀ। ਵੇਖੋ ਸੱਜਣੋ, ਚੋਣ ਵੀਰ ਨਾਲ ਗੱਲਬਾਤ ਹੋਈ ਆ ਤੇ ਕਹਿੰਦੇ ਵੀ ਐਨ ਸੌ ਦੀ ਸੌ ਓਕੇ ਰਿਪੋਰਟ ਆ, ਕਿਉਂਕਿ ਸੱਜਣੋ ਗਾਂਹ ਵੀ ਪੈਸੇ ਲਾ ਕੇ ਚੀਜ਼ਾਂ ਆਈਆਂ ਹੁੰਦੀਆਂ ਤੇ ਫਿਰ ਅਗਲਾ ਕੋਸ਼ਿਸ਼ ਕਰਦਾ ਵੀ ਚੰਗੀ ਚੀਜ਼ ਲੈ ਕੇ ਹੀ ਵੇਚੀਏ। ਬਿਲਕੁਲ ਤਾਜੀ ਸੂਈ ਆ, ਗਿੱਲਾ ਨਾੜੂਆ ਇਹਦੇ ਕੱਟੇ ਦਾ, ਹਾਜ਼ਰ ਜਮਾਂ ਹੀ ਬੱਚਾ ਹਜੇ ਲਵਾ, ਉਹ ਵੀ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ। ਆਹ ਦੇਖੋ, ਇੱਥੋਂ ਤੁਸੀਂ ਗੈਸ ਲਾਓ, ਆਹ ਵੇਖੋ ਤੇ ਆਹ ਆ ਗਈ ਕੱਟੀ, ਇਹ ਵੀ ਚੈੱਕ ਕਰ ਲਓ। ਹੁਣ ਚੱਲਦੇ ਕੈਮਰੇ ਦੇ ਵਿੱਚ ਬੂਰੀ ਦੀ, ਬੂਰੀ ਨੇ ਕੱਟੀ ਲਾਈ ਆ ਟੌਪ ਦੀ ਨੀਲੀ ਰਾਵੀ ਦੀ। ਤੇ ਗੋਪੀ ਵੀਰੇ ਫਿਰ ਇਹਦਾ ਮੈਂਹ ਦਾ ਕੀ ਹਿਸਾਬ ਕਿਤਾਬ ਰਹੂਗਾ? ਬਸ ਪੁੱਤ ਬਸ।
ਇਹ ਝੋਟੀ ਦਾ ਅੱਜ ਦੀ ਤਰੀਕ ਦੇ ਵਿੱਚ ਜਿਸ ਤਰ੍ਹਾਂ ਸ਼ੁਰੂਆਤ ਆ, ਨਹੀਂ ਤਾਂ ਆਮ ਤੁਹਾਨੂੰ ਪਤਾ ਬੌਲੇ ਦੀ ਏਡੀ ਕੋਈ ਛੇਤੀ ਮੱਝ ਇੰਨਾ ਭਰਦੀ ਨਹੀਂ ਗੀ।
ਹਾਂਜੀ, ਨਹੀਂ ਭਰਦੀ ਕੋਈ, ਦੁੱਧ ਦਿੰਦੀਆਂ ਰਿੰਗ ਕੇ।
ਹਾਂ, ਦੁੱਧ ਦਾ ਤੇ ਦੁੱਧ ਦਾ ਹੀ ਮੁੱਲ ਆ, ਪਰ ਬਾਕੀ ਝੋਟੀ ਵੀ ਨਹੀਂ ਕਿਸੇ ਗੱਲੋਂ ਤੁਸੀਂ ਵੇਖ ਹੀ ਲਿਆ ਕਿਸੇ ਗੱਲੋਂ।
ਹਾਂ ਹਾਂ, ਨਹੀਂ ਚੰਗੀ ਆ, ਚੰਗੀ ਵਿਚਾਰੀ ਜਿੰਨੀ ਹੈਗੀ ਆ ਹਨਾ।
ਹਾਂ, ਇਹ ਅੱਜ ਆਪਾਂ ਸੰਧੂ ਇੱਕ ਪਝੱਤਰ ਦੀ ਦਵਾਂਗੇ।
ਇੱਕ ਲੱਖ ਤੇ ਪਝੱਤਰ ਹਜ਼ਾਰ ਦੀ।
ਹਾਂ,
ਤੇ ਬੋਲਾ ਹੁਣ ਕਿੰਨਾ ਚਵਾਵਾਂਗੇ ਆਪਾਂ?
ਆਪਾਂ ਤੇਰਾਂ ਕਿਲੋ
ਤੇ ਥਣਾਂ ਲਿਓ ਸੌ ਦੀ ਸੌ ਆ।
ਸੌ ਦੀ ਸੌ,
ਲਓ ਵੀ ਸੱਜਣੋ, ਥਣਾਂ ਲਿਓ ਸੌ ਦੀ ਸੌ, ਤੇਰਾਂ ਬੋਲਾ, ਬੂਰਾ ਕੱਟਾ ਮਗਰ, ਦੂਜਾ ਸੂਆ ਸੂਈ, ਇੱਕ ਪਝੱਤਰ, ਓਕੇ ਰਿਪੋਰਟ ਪੂਰੀ।
ਤੀਜੇ ਡੰਗ ਦਾ
ਤੀਜੇ ਡੰਗ ਦਾ ਹੀ ਦੁੱਧ ਸਤਾਰਾਂ ਅਠਾਰਾਂ ਦੇਊ ਹਨਾ।
ਨਾਰਮਲ ਹੀ ਭਰੂਗੀ। ਹਾਂ, ਨਾਰਮਲ ਹੀ।
ਨਹੀਂ ਠੀਕ ਆ। ਤੇ ਆ ਜਾ ਅੱਗੇ ਬੂਰੀ ਦਾ ਕੀ ਲੇਖਾ ਜੋਖਾ ਇਹਦਾ ਵੀ ਦੇਖ। ਹਾਂ, ਇਹ ਤੁਹਾਨੂੰ ਲਾਸਟ ਤੇ ਤਾਂ ਵਿਖਾਈ ਹੈ ਵੀ ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਵੇਖੋਗੇ। ਜੇ ਬੂਰੀ ਪਹਿਲੀਆਂ ਚ ਵਿਖਾ ਦਿੰਦੇ ਤਾਂ ਸੱਜਣੋ ਫਿਰ।
ਇਹਨੂੰ ਸੰਧੂ ਅੱਜ ਕੋਈ ਸਤਾਰਾਂ ਅਠਾਰਾਂ ਦਿਨ ਹੋ ਗਏ ਸੂਈ ਨੂੰ।
ਠੀਕ ਆ,
ਦੁੱਧ ਤਾਂ ਇਹਨੇ ਵੀ ਸਾਢੇ ਸੋਲਾਂ ਦਾ ਕੰਡਾ ਕਰਾਤਾ, ਪਰ ਇਹਨਾਂ ਵੀ ਥੋੜੀ ਜਿਹੀ ਤੁਹਾਨੂੰ ਅੱਗੇ ਵੀ ਦੱਸਿਆ ਪਹਿਲੋਂ ਵੀ ਐਤਕੀ ਝੋਨੇ ਨੇ ਤਸੱਲੀਆਂ ਕਰਾਤੀਆਂ, ਤੇ ਉਹ ਕਰਕੇ ਥੋੜੀ ਜਿਹੀ ਦੇਖ ਰਹੇ ਕੋਈ ਨਹੀਂ, ਦੋ ਤਿੰਨਾਂ ਦਿਨਾਂ ਨੂੰ ਇਹਦਾ ਫੇਰ ਲੈ ਜਾਂਗੇ ਉੱਥੇ ਹੀ।
ਠੀਕ ਆ, ਹਾਂਜੀ ਠੀਕ ਆ।
ਹਾਂ, ਇਹਦੀ ਵੀ ਆਪਾਂ ਨੂੰ ਇਹਦੇ ਮਗਰ ਕੱਟੀ।
ਇਹਦੇ ਮਗਰ ਕੱਟੀ ਆ ਹਨਾ। ਸੂਆ ਇਹ ਕਿਹੜਾ?
ਇਹ ਤੀਜਾ ਸੂਆ ਰੀਜਨਲ।
ਤੀਜਾ ਸੂਆ ਰੀਜਨਲ, ਤੇ ਮਗਰ ਇਹਦੇ ਕੱਟੀ ਆ ਗਈ ਨੀਲੀ ਰਾਵੀ ਦੀ।
ਹਾਂ, ਰੀਜਨਲ। ਹਾਂ, ਜੇ ਕਿਸੇ ਨੇ ਸੰਧੂ ਕੱਟੀ ਨਾ ਖੜਨੀ ਹੋਵੇ, ਡਿਟੇਲ ਨਾਲ ਕੱਟੀ ਦਿਖਾ ਦਿਓ।
ਹੁਣ ਇਹਦੇ ਕੋਲ ਓਕੇ
ਸੀ ਆਰ ਆਈ ਬੀ ਦਾ ਨਾਭੇ ਦਾ।
ਨਾਭੇ ਵਾਲੇ ਸੀਮਨ ਦਾ ਨੀਲੀ ਰਾਵੀ ਤੋਂ ਗੱਭਣ ਸੀ।
ਹਾਂ, ਭਾਵੇਂ ਕੋਈ ਡੀ ਐਨ ਏ ਕਰਾ ਲੇ।
ਠੀਕ ਆ।
ਹਾਂ
ਤੇ ਜੇ ਕੱਟੀ ਪਰ ਨਹੀਂ, ਨਾਲ ਹੀ ਦਈਏ ਕੱਟੀ ਆਪਾਂ ਹਨਾ, ਵੀ ਕੋਈ ਸੱਜਣ ਨੇ ਮੈਂ ਸੱਜਰ ਚੂਣੀ ਕਰਨੀ ਹਨਾ, ਤੇ ਮੱਝ ਆਪਾਂ ਨਾਲ ਹੀ ਬੂਰੀ ਦੇ ਜਾਣ ਦਈਏ ਇਹਨੂੰ ਵੀ, ਦੋਵੇਂ ਤੋਹਫੇ ਇੱਕੇ ਘਰੇ।
ਠੀਕ ਆ, ਬਿਲਕੁਲ ਜੀ ਬਿਲਕੁਲ। ਦੋਵੇਂ ਤੋਹਫੇ, ਇੱਕ ਦੀਆਂ ਦੋ ਦੇ ਦਈਏ ਇਕੱਠੀਆਂ ਹੀ।
ਹਾਂ, ਦੋ ਦਈਏ ਇੱਕ ਦੀਆਂ।
ਠੀਕ ਆ,
ਠੀਕ ਆ। ਤੇ ਇਹ ਸੂਆ ਤੀਜਾ, ਤੇ ਹੁਣ ਇਹਦੇ ਕੋਲੋਂ ਦੁੱਧ ਆਪਾਂ ਕਿੰਨਾ ਚਵਾ ਦਈਏ?
ਤੇਰਾਂ ਕਿਲੋ ਚਵਾਵਾਂਗੇ ਨਾਰਮਲ ਜੇ, ਕਿਉਂਕਿ ਦੂਰੋਂ ਕਿਸੇ ਨੇ ਆਉਣਾ ਵਾ, ਦੁੱਧ ਦਾ ਭਾਵੇਂ ਲੀਟਰ ਵੱਧ ਹੀ ਹੋਵੇ, ਆਪਾਂ ਲੀਟਰ ਘੱਟ ਦੱਸਾਂਗੇ।
ਇੰਨਾ ਕੁ ਤਾਂ। ਹਾਂ, ਤੇਰਾਂ ਦੁੱਧ ਹੈਗਾ
ਹੈਗਾ ਵਾ ਜਿਹੜਾ ਚੋਣਾ ਆਪਾਂ ਖੁੱਲਾ ਡੁੱਲਾ ਜਿਹਾ, ਇੱਕ ਨੰਬਰ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆਊ।
ਉਹ। ਤੇ ਚੋਣ ਮੱਛੀ ਮੋਟਰ ਹੀ ਆ।
ਹਾਂ, ਮੱਛੀ ਮੋਟਰੀ
ਕੱਢਿਓ ਬਾਹਰ ਇਹਨੂੰ ਵੀ ਸ਼ਾਹ ਜੀ। ਲਓ ਵੀ ਸੱਜਣੋ, ਜੇ ਬੂਰੀ ਲੱਭਦੇ ਸੀ ਤਾਂ ਚੰਗੇ ਦੁੱਧ।
ਤੇ ਠੰਡੀ ਵੀ ਹੱਦੋਂ ਜ਼ਿਆਦੀ।
ਠੀਕ ਆ।
ਹਾਂ,
ਤੇ ਬਾਕੀ ਆ ਵੀ ਨੀਲੀ ਗਈ, ਖੁਰ ਵੀ ਚਿੱਟੇ ਆ ਗਏ ਹਨਾ, ਅੱਖਾਂ।
ਟਾਪ ਨਹੀਂ ਲਈ, ਬੇਸ਼ੱਕ ਕੋਈ ਕੰਪੀਟੀਸ਼ਨ ਚ ਪਾ ਲੇ ਇਹਨੂੰ,
ਹਾਂ, ਚੰਗੀ ਮੈਂ ਆ, ਕੋਈ ਸ਼ੱਕ ਨਹੀਂ। ਵੇਖਿਓ ਸੱਜਣੋ, ਭਲਵਾਨਾਂ ਵਰਗੀ ਬੂਰੀ ਤੇ ਚੰਗੀ। ਬਾਕੀ ਪਸ਼ੂ ਸਾਰੇ ਹੀ ਚੰਗੇ ਆ, ਆਪਦੀ ਆਪਦੀ ਜਗ੍ਹਾ ਤੇ ਸਾਰੇ ਸੋਹਣਾ। ਤੇ ਬਾਕੀ ਅੱਗੇ ਵੀ ਨੋਟ ਕਰ ਲਿਓ ਵੀ ਜਿਵੇਂ ਕਈ ਸੱਜਣਾ ਦੇ ਫੋਨ ਆਉਂਦੇ ਨਾ ਵੀ ਤਿਲਾਂ ਵਾਲੀ ਬੂਰੀ ਹੋਵੇ, ਤੇ ਉਹ ਤਿਲਾਂ ਵਾਲੀ ਬੂਰੀ ਵੀ ਆ। ਆ ਕੇ ਵੇਖ ਲਿਓ, ਸਰੀਰ ਇਹਦਾ ਪੂਰਾ ਤਿਲਾਂ ਵਾਲੀ ਬੂਰੀ ਆ। ਕਮਾ ਲਓ ਸ਼ਾਹ ਜੀ। ਬਾਕੀ ਤੁਹਾਨੂੰ ਮੈਂ ਨੇੜ ਤੋਂ ਇਹ ਚੀਜ਼ ਵੀ ਜਿੰਨੀ ਹੋ ਸਕੀ ਚੈੱਕ ਕਰਾਵਾਂਗੇ। ਲੇਵੇ ਤੱਕ ਤੈਲ ਇਹਦੇ ਹੈਗੇ, ਸਰੀਰਕ ਢਾਂਚਾ ਸਾਰਾ ਭਰਿਆ ਤਿਲਾਂ ਨਾਲ। ਆ ਵੇਖੋ ਤੁਰਦੀ ਮੈਂ ਤੇ ਕੱਟੀ ਤੇ ਜਾਂਦੀ ਆ ਉੱਡੀ, ਤੇ ਫੁਲਕਾਰੀ ਇਸ ਕਰਕੇ ਪਾਈ ਆ ਵੀ ਅਨੋਖੀ ਚੀਜ਼ ਆ। ਵੇਖੋ ਹੈ ਨਾ, ਕਿਆ ਬਾਤ ਤੇ ਕਿਆ ਬਾਤ ਹੀ ਆ। ਆ ਇਹਦੇ ਕੋਲੇ ਕੱਟੀ ਆ ਸੱਜਣੋ, ਵੇਖੋ।
ਮਹੀਨੇ ਦੋ ਤਾਂ ਇਹ ਬਣ ਜੂਗੀ ਝੋਟੀ ਕੇ ਕੱਟੀ।
ਹਾਂ, ਤੇ ਬਾਕੀ ਲੇਵੇ ਤੇ ਨਾੜਾਂ ਨੂੜਾਂ ਬਹੁਤ ਆ ਬੂਰੀ ਦੇ ਸੱਜਣੋ, ਇਹ ਵੀ ਨੋਟ ਕਰ ਲਓ।
ਕੋਈ ਸਾਂਭ ਵਾਲਾ ਵੀਰ ਲੈ ਜੇ, ਸਤਾਰਾਂ ਲੀਟਰ ਨਾਰਮਲ ਚਲੋ।
ਹਾਂ, ਵੀ ਇਹ ਨਾ ਹੋਵੇ ਭੁੱਖੀ ਬੰਨ੍ਹਦੇ ਹਨਾ, ਤੇ ਐਨ ਸਾਂਭੇ ਰੂਹ ਨਾ।
ਹਾਂ ਸੰਧੂ, ਆਪਣੀ ਵੀ ਸੇਵਾ ਤੁਸੀਂ ਵੇਖ ਲਓ, ਕੈਮਰਾ ਮਾਰ ਦੋ, ਤੂੜੀ ਇੰਨੇ ਦੀ
ਹਾਂ, ਬਾਕੀ ਹਰੇ ਤਾਂ ਜੇ ਹੋਈ ਨਹੀਂ ਕਿਸੇ ਦੇ, ਪਰ ਇਹਨੂੰ ਹੋ ਪੁੱਤ।
ਕੋਈ ਨਹੀਂ ਜੀ।
ਇਹ ਆਹ ਵੇਖੋ ਸੱਜਣੋ, ਲੇਵੇ ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸੀਆਂ ਨਾ ਵੀ ਇਹਦਾ ਜਿਹੜਾ ਲੇਵਾ ਨਾੜਾਂ ਨਾਲ ਭਰਿਆ ਪਿਆ ਦੋਨੇ ਪਾਸਿਓਂ ਹੀ।
ਆਹ ਨਾ
ਤੇ ਥਣ ਵੇਖੋ ਕਰਮ ਵਾਲੀ ਨੂੰ ਲੱਗਿਆ ਚਵਾਈ, ਤਾਂ ਹੁਣ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ, ਜਿਹੜੇ ਸੱਜਣ ਪਸ਼ੂਆਂ ਤੇ ਕੰਮ ਕਰਦੇ ਆ ਉਹ ਆਪ ਹੀ ਵੇਖ ਲੈਣਗੇ ਕਿ ਵਾਕਿਆ ਚਵਾਈ ਬਹੁਤ ਟੌਪ ਦੀ। ਤੇ ਇਹਦਾ ਰੇਟ ਸ਼ਾਹ ਜੀ
ਇਹਦਾ ਸੰਧੂ ਭਾਵੇਂ ਇੱਕ ਤੀਹ ਕਰ ਲਈ ਸਹੀ, ਇਹ ਸਵਾ ਲੱਖ ਦੀ ਦੇ ਦਾਂਗੇ,
ਇੱਕ ਲੱਖ ਤੇ ਪੱਚੀ ਹਜ਼ਾਰ ਦੀ, ਦੋ ਇੱਕ ਕੱਟੀ ਵੀ ਟੌਪ ਦੀ ਹੈ ਨਾ।
ਪੱਚੀ ਹਜ਼ਾਰ ਦੀ ਦੇ ਦਾਂਗੇ ਟੌਪ ਦੀ। ਹਾਂ
ਨਹੀਂ ਠੀਕ ਹੈ, ਇਹਦਾ ਰੇਟ ਆਪਣਾ ਹਨਾ ਉੜਦੀਆਂ ਜਾਣ ਵਾਲਾ ਕਹਿ ਸਕਦੇ ਆ ਆਪਾਂ ਵੀ ਬੂਰੀ ਤਾਜੀ ਸੂਈ ਤੇ ਦੁੱਧ ਵੀ ਤੇਰਾਂ ਤੇ ਮਗਰ ਵੀ ਕੱਟੀ, ਤੇ ਇੱਕ
ਆ ਬਿਲਕੁਲ ਜਾਇਜ਼ ਰੇਟ ਆ। ਹਾਂ, ਤੇਰਾਂ ਕੱਟੀ ਤਾਂ ਆਪਾਂ ਸਤਾਰਾਂ ਕਹਿੰਦੇ ਵੀ ਆਪਾਂ ਸਿਰਫ ਚਾਰ ਦਿਨ ਹੀ ਇੱਥੇ ਫੋਕਸ ਕੀਤਾ ਪੂਰਾ, ਤੇ ਸਾਢੇ ਸੋਲਾਂ, ਸੋਲਾਂ ਚਾਰ ਸੌ ਇਹਨੇ ਕੰਡਾ ਕਰਾਤਾ।
ਠੀਕ ਆ, ਕਿਆ ਬਾਤ ਆ, ਕਰਮਾਂ ਵਾਲੀ ਜਿਉਂਦੀ ਰਵੇ, ਇੱਥੇ ਤਾਂ ਜਾਊਗੀ।
ਜਾਊਗੀ ਨਾਰਮਲ ਜਾਊਗੀ ਇੱਥੇ ਤੇ
ਦੇ ਦੇਣਾ ਦੁੱਧ ਨੇ ਵਜੂਦ ਮੈਂ ਦਾ ਦੁੱਧ ਵਾਲਾ।
ਦੁੱਧ ਵਾਲਾ ਵਾ, ਕਿਸੇ ਗੱਲੋਂ ਨਹੀਂ ਕਰਮਾਂ ਵਾਲੀ ਕੋਈ ਸੀਲ,
ਬਾਕੀ ਜਿਹੜਾ ਸੱਜਣ ਆ ਕੇ ਵੇਖੂਗਾ ਹਨਾ, ਤੇ ਉਹਦੇ ਪਸੰਦ ਵੀ ਆਊਗੀ।
ਰੂਹ ਖੁਸ਼ ਹੋਊਗੀ।
ਹਾਂ, ਜਾਨਵਰ ਤਿੰਨੇ ਟੌਪ ਆਪਣੇ।
ਤੇ ਦੂਜੀ ਗੱਲ ਇਹ ਵੀ ਸਾਰੀਆਂ ਤੇ ਉੱਡਦੇ ਜਾਣ ਵਾਲੀਆਂ, ਜਿਹੜੇ ਜਿਹੜੇ ਹਿਸਾਬ ਨਾਲ ਪਸ਼ੂ ਉਸ ਹਿਸਾਬ ਨਾਲ ਆਪਾਂ ਕੀਤਾ ਵਾ, ਦੁੱਧ ਦੇ ਹਿਸਾਬ ਨਾਲ।
ਹਾਂ, ਵੀ ਦੁੱਧ ਦੇ ਹਿਸਾਬ ਨਾਲ ਇੰਨਾ ਦੁੱਧ ਬਾਈ ਕੱਢਦੀਆਂ ਨਹੀਂ, ਅਗਲਾ ਕਹਿ ਦਿੰਦਾ ਹਨਾ, ਤੇ ਆਪਾਂ ਚਵਾ ਕੇ ਦੇਣਾ
ਹਾਂ ਕਹਿ ਦਿੰਦਾ ਜਾਂ ਗੱਬਨ ਦਾ ਜੀਭ ਨਾਲ ਚਵਾ ਦੇਣਾ, ਇਹ ਹੱਥੀਂ ਚੋ ਲੈਣਾ।
ਵੀ ਸੂਈਆਂ ਮਈਆਂ।
ਹਾਂ
ਵੇਖੋ ਸੱਜਣੋ, ਦੁਬਾਰਾ ਫੇਰ ਇੱਕ ਵਾਰੀ ਤੁਹਾਨੂੰ ਕੈਮਰਾ ਮਾਰਤਾ।
ਇਹਦੇ ਵੀ ਨਾੜਾਂ ਵਿਖਾ ਦਿਓ ਚੱਡੇ ਦੀ।
ਹਾਂ, ਇਹਦਾ ਤਾਂ ਪਹਿਲਾਂ ਮੈਂ ਵਿਖਾਤਾ ਵੀ ਕਰਮਾਂ ਵਾਲੀ ਨਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਧੁੰਨੀ ਤੋਂ ਲੇਵਾ ਸਟਾਰਟ ਹੁੰਦਾ ਤੇ ਆ ਕੇ ਸਿੱਧੀ milk ਵੇਣੇ ਦੇ ਲੇਵੇ ਨੂੰ ਟੱਚ ਕਰਦੀ, ਵੇਖਿਓ। ਤੇ ਬਾਕੀ ਚੋਣ ਇਹਦਾ ਵੀ ਸੌ ਦਾ ਸੌ ਹਨਾ।
ਹਾਂ ਬਿਲਕੁਲ ਪੋਲੀ।
ਧੰਨਵਾਦ ਆ ਸੱਜਣੋ ਪਹਿਲਾ ਵੀਡੀਓ ਵੇਖਣ ਲਈ। ਉਸ ਤੋਂ ਬਾਅਦ ਤੁਹਾਨੂੰ ਇੱਕ ਇਸੇ ਘਰੋਂ ਹੀ ਗਾਵਾਂ ਦਾ ਵੀ ਬਲੌਗ ਹੋਰ ਵਿਖਾਉਣੇ ਆ, ਚੰਗੀਆਂ ਗਾਵਾਂ ਖੜੀਆਂ, ਕਿਉਂਕਿ ਮੱਝਾਂ ਦਾ ਤੁਹਾਡੇ ਨਾਲ ਅੱਡ ਵੀਡੀਓ ਕੀਤੀ ਆ ਸਾਂਝੀ, ਵੀ ਥੋੜਾ ਜ਼ਿਆਦਾ ਲੰਮਾ ਹੋ ਜਾਊਗੀ ਵੀਡੀਓ ਬਾਅਦ ਦੇ ਵਿੱਚ, ਇੰਟਰਸਟ ਜਿਹਾ ਨਹੀਂ ਰਹਿੰਦਾ ਆਪਣੇ ਸੱਜਣਾਂ ਦਾ। ਆਹ ਵੇਖ ਲਓ, ਬੱਚਿਆਂ ਨੂੰ ਫੇਰ ਕੈਮਰਾ ਮਾਰਤਾ। ਧੰਨਵਾਦ ਵੀਡੀਓ ਐਂਡ ਤੱਕ ਵੇਖਣ ਲਈ।